ਹਾਂਜੀ Manjhpur ਸਾਹਿਬ, ਅੱਜ Jagtar Singh Hawara ਨੂੰ ਲੈ ਕੇ ਫੈਸਲਾ ਆਇਆ, ਕਿਹੜਾ ਜਿਹੜਾ ਫੈਸਲਾ ਸੀਗਾ ਜੀ, ਕੀ ਹੈ ਜੀ?
ਇਹ bhai jagtar singh hawara ਦਾ FIR number 144, 15 ਜੂਨ 2005 ਦਾ ਇੱਕ ਮੁਕੱਦਮਾ ਸੀ ਸਦਰ ਖਰੜ ਥਾਣੇ ਦਾ। ਇਹ bhai jagtar singh hawara ਦਾ ਆਖਰੀ ਕੇਸ ਸੀਗਾ ਜਿਹੜੀ ਇਹਨਾਂ ਦਾ ਪੈਂਡਿੰਗ ਟ੍ਰਾਇਲ ਸੀਗਾ। ਇਹਦੇ ਵਿੱਚ 5 ਨਵੰਬਰ 2020 ਨੂੰ ਉਹਨਾਂ ਦੀ ਥਰੂ ਵੀਡੀਓ ਕਾਨਫਰੈਂਸਿੰਗ ਖਰੜ ਮੈਜਿਸਟ੍ਰੇਟ ਨੇ ਉਹਨਾਂ ਦੀ ਅਰੈਸਟ ਪਾਈ ਸੀ। ਬਾਅਦ ਚ ਚਲਾਨ ਆਇਆ ਤੇ ਕੇਸ ਚੱਲਣ ਤੋਂ ਬਾਅਦ ਅੱਜ ਐਡੀਸ਼ਨਲ ਸੈਸ਼ਨ ਜੱਜ ਤੇਜ ਪ੍ਰਤਾਪ ਸਿੰਘ ਰੰਧਾਵਾ ਦੀ ਅਦਾਲਤ ਵੱਲੋਂ ਇਹ ਕੇਸ ਜਿਹੜਾ ਬਰੀ ਕੀਤਾ। ਇਸ ਕੇਸ ਦੇ ਵਿੱਚ bhai jagtar singh hawara ਕੋਲੋਂ ਕੋਈ ਰਿਕਵਰੀ ਨਹੀਂ ਸੀ, ਕੋਈ 120 ਵੀ ਪ੍ਰੂਵ ਨਹੀਂ ਹੋਈ। ਉਸ ਤੋਂ ਪਹਿਲਾਂ ਚਾਰ ਬੰਦਿਆਂ ਦੇ ਉੱਤੇ ਕੇਸ ਚੱਲਿਆ ਸੀ, ਜਿਨ੍ਹਾਂ ਚੋਂ ਇੱਕ ਬਰੀ ਹੋ ਗਿਆ ਸੀ ਤੇ ਤਿੰਨ ਨੂੰ ਸਜ਼ਾ ਹੋਈ ਸੀ ਆਰਮਸ ਤੇ ਐਕਸਪਲੋਸਿਵ ਦੀਆਂ ਧਾਰਾਵਾਂ ਦੇ ਵਿੱਚ। ਸੋ ਅੱਜ ਇਹ ਆਖਰੀ ਕੇਸ ਸੀਗਾ। ਕੁੱਲ bhai jagtar singh hawara ਤੇ 36 ਕੇਸ ਸੀਗੇ, ਇਹਨੂੰ ਤੁਸੀਂ 36ਵਾਂ ਕੇਸ ਕਹਿ ਸਕਦੇ ਹੋ। ਹੁਣ bhai jagtar singh hawara ਦੇ ਉੱਤੇ ਕੋਈ ਵੀ ਕੇਸ ਕਿਸੇ ਅਦਾਲਤ ਦੇ ਵਿੱਚ ਪੈਂਡਿੰਗ ਨਹੀਂ ਰਿਹਾ। ਹੁਣ ਉਹ ਸਿਰਫ CM assassination case ਦੇ ਜਿਹੜੇ ਉਮਰ ਕੈਦੀ ਆ ਉਹਨਾਂ ਦੀ ਤੇ CBI ਦੀ ਅਪੀਲ ਸੁਪਰੀਮ ਕੋਰਟ ਦੇ ਵਿੱਚ ਦਾਖਲ ਆ। ਤੇ ਇਸ ਕੇਸ ਦੇ ਬਰੀ ਹੋਣ ਦਾ ਸਭ ਤੋਂ ਜਿਹੜਾ ਵੱਧ ਗੱਲ ਕਹਿ ਸਕਦੇ ਆ ਫਾਇਦਾ ਆ, ਉਹ ਇਹ ਆ ਵੀ bhai jagtar singh hawara ਹੁਣ ਪਰੋਲ ਦੇ ਵਾਸਤੇ ਜਿਹੜੇ ਐਲੀਜੀਬਲ ਹੈਗੇ ਆ ਤੇ ਉਹ ਹੁਣ ਪਰੋਲ ਅਪਲਾਈ ਕਰ ਸਕਦੇ ਹੈਗੇ ਆ ਤੇ ਉਹਨਾਂ ਨੂੰ ਪਰੋਲ ਜਿਹੜੀ ਆ ਮਿਲਣੀ ਚਾਹੀਦੀ ਆ।
Manjhpur ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਕੇਸਾਂ ਨੂੰ ਲੈ ਕੇ, ਜਿਵੇਂ ਪੁਲਿਸ ਉਲਝਾ ਰਹੀ ਹੈ ਜਾਂ ਉਲਝਾਇਆ ਪੁਲਿਸ ਨੇ, ਕਿਵੇਂ ਕਿਵੇਂ ਟਾਈਮ ਆਪਣਾ ਵੀ ਖਰਾਬ ਕੀਤਾ ਤੇ ਨਾਲ ਜਿਹੜਾ ਪੀੜਤ ਆ ਉਹਦਾ ਵੀ ਸਮਾਂ ਖਰਾਬ ਕੀਤਾ?
ਬਿਲਕੁਲ, ਇਹ ਦੇਖੋ ਹੁਣ ਇਹ 2005 ਦੇ ਕੇਸ ਸੀਗੇ ਬਹੁਤ ਸਾਰੇ, ਜਿਹੜੇ ਵਿੱਚ ਇਹ ਵੀ 2005 ਦਾ ਸੀ। ਅਸੀਂ 2016-17 ਦੇ ਵਿੱਚ ਐਪਲੀਕੇਸ਼ਨ ਲਾਈ ਸੀਗੀ ਮੈਜਿਸਟ੍ਰੇਟ ਦੀ ਅਦਾਲਤ 'ਚ ਵੀ ਇਹ ਕੇਸ ਦਾ, ਕਿਉਂਕਿ ਪ੍ਰੋਡਕਸ਼ਨ ਗਏ ਸੀ ਇੱਕ ਵਾਰੀ, ਜੇਲ੍ਹ ਰਿਕਾਰਡ ਦੇ ਮੁਤਾਬਕ ਇਹ ਕੇਸ ਲਗਭਗ 15-16 ਕੇਸ ਜਿਹੜੇ ਆ ਉਹ ਪੈਂਡਿੰਗ ਬੋਲਦੇ ਸੀ। ਤੇ ਕਿਉਂਕਿ ਜਿੰਨਾ ਚਿਰ ਤੱਕ ਕੋਈ ਜੇਲ੍ਹ ਦੇ ਕੇਸ ਪੈਂਡਿੰਗ ਆ ਕੋਈ ਵੀ, ਤਾਂ ਓਨਾ ਚਿਰ ਤੱਕ ਪਰੋਲ ਨਹੀਂ ਇਨੀਸ਼ੀਏਟ ਹੋ ਸਕਦੀ, ਐਲੀਜੀਬਲ ਨਹੀਂ ਬੰਦਾ ਪਰੋਲ ਵਾਸਤੇ। ਸੋ 17 ਦੇ ਵਿੱਚ Punjab ਪੁਲਿਸ ਨੇ ਉੱਥੇ ਸਦਰ ਖਰੜ ਦੇ SI ਸੀ ਗੁਰਮੀਤ ਸਿੰਘ ਸੀ, ਜੇ ਮੈਂ ਨਾਂ ਨਾ ਭੁੱਲਦਾ ਹੋਵਾਂ, ਉਹਨਾਂ ਨੇ ਪ੍ਰੋਡਕਸ਼ਨ ਕੈਂਸਲ ਕਰਵਾਏ ਸੀ। ਬਾਅਦ ਦੇ ਵਿੱਚ ਅਸੀਂ ਉਹ ਆਰਡਰ ਜਿਹੜਾ ਤਿਹਾੜ ਜੇਲ੍ਹ ਨੂੰ ਭੇਜਿਆ, ਤਿਹਾੜ ਜੇਲ੍ਹ ਨੇ ਵੈਰੀਫਾਈ ਕਰਨ ਦੇ ਵਾਸਤੇ ਮੈਜਿਸਟ੍ਰੇਟ ਨੂੰ ਆਰਡਰ ਭੇਜਿਆ, ਤਾਂ ਮੈਜਿਸਟ੍ਰੇਟ ਨੇ, ਮੈਡਮ ਨੇ ਥਰੂ VC arrest ਪਾ ਕੇ ਤੇ ਇਹ ਕੇਸ ਜਿਹੜਾ ਚੱਲਦਾ ਕੀਤਾ। ਤੇ 2020 ਤੋਂ ਤੇ ਤੁਸੀਂ ਲਾ ਲਓ 4.5 ਸਾਲ, 12 ਗਵਾਹ ਜਿਹੜੇ ਪ੍ਰੋਸੀਕਿਊਸ਼ਨ ਦੇ ਇਹ ਚ ਐਗਜ਼ਾਮਿਨ ਕੀਤੇ ਆ ਤੇ ਪਿਛਲੇ ਦਿਨੀ ਥਰੂ VC 313 ਦੇ ਬਿਆਨ ਹੋਏ ਆ। ਸੋ ਉਲਝਾਉਣ ਦੇ ਵਾਸਤੇ, ਲੰਮਾ ਸਮਾਂ ਅੰਦਰ ਰੱਖਣ ਵਾਸਤੇ, ਤੇ ਕੈਦੀ ਜਿਹੜਾ ਆਪਣਾ ਹੈਗਾ ਓਨਾ ਚਿਰ ਤੱਕ ਪਰੋਲ ਨਹੀਂ ਦਾਅਵਾ ਕਰ ਸਕਦਾ, ਹੱਕ ਨਹੀਂ ਰੱਖਦਾ ਜਿੰਨਾ ਚਿਰ ਤੱਕ ਉਹਦੇ ਕੇਸ ਪੈਂਡਿੰਗ ਨੇ। ਕਿਉਂਕਿ ਨਾ ਕਈ ਕੇਸ ਤਾਂ ਐਸੇ ਵੀ ਸੀਗੇ ਰੋਪੜ ਜ਼ਿਲ੍ਹੇ ਦੇ ਜਿਨ੍ਹਾਂ ਦੇ ਜੇਲ੍ਹਾਂ ਦੇ ਵਿੱਚ bhai jagtar singh hawara nominate ਨਹੀਂ ਸੀ, ਪਰ ਜੇਲ੍ਹ ਰਿਕਾਰਡ ਦੇ ਮੁਤਾਬਕ ਉਹ ਪੈਂਡਿੰਗ ਸੀਗੀ। ਤੇ ਹੁਣ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਸਾਰੀ ਜਿਹੜੇ ਪੈਂਡਿੰਗ ਕੇਸਾਂ ਦੀ ਜੇਲ੍ਹ ਰਿਕਾਰਡ ਦੇ ਮੁਤਾਬਕ ਸੀਗੀ, ਉਹ ਮੈਂ ਸਾਰੀ ਲਿਸਟ ਬਣਾਈ ਹੋਈ ਆ, ਤੁਹਾਨੂੰ ਦਿਆਂਗਾ ਵੀ। ਤੇ ਉਹਦੇ ਮੁਤਾਬਕ ਉਹ ਸਾਰੀ ਲਿਸਟ ਐਗਜ਼ੌਸਟ ਹੋ ਗਈ ਆ। ਜਿਨ੍ਹਾਂ ਕੇਸਾਂ ਦੇ ਵਿੱਚ ਛੇਆਂ ਕੇਸਾਂ 'ਚ ਸਜ਼ਾ ਹੋਈ ਸੀਗੀ, ਉਹ ਉਹਨਾਂ ਦੀ ਸਜ਼ਾ ਪੂਰੀ ਹੋ ਗਈ ਹੈ। ਸਿਰਫ ਉਹ ਸੀਐਮ ਬੇਅੰਤ ਅਸੈਸੀਨੇਸ਼ਨ ਕੇਸ ਦੇ ਉਮਰ ਕੈਦੀ ਆ ਉਹ।
ਮੰਝਪੁਰ ਸਾਹਿਬ, ਜਦੋਂ ਇਹ FIR ਦਰਜ ਹੋਈ ਸੀ, ਉਦੋਂ Jagtar Singh Hawara ਜੇਲ੍ਹ 'ਚ ਸੀ?
ਉਦੋਂ bhai jagtar singh hawara ਜਿਹੜਾ ਜੇਲ੍ਹ ਹਰਨ ਦੇ ਦੌਰਾਨ ਉਹਨਾਂ ਦਾ ਜਿਹੜੇ ਨਾ ਬੁੜੈਲ ਜੇਲ੍ਹ ਬ੍ਰੇਕ ਦੇ ਦੌਰਾਨ ਉਹਨਾਂ ਦੀ ਅਰੈਸਟ ਹੋ ਗਈ ਹੋਈ ਸੀ ਜੂਨ ਦੇ ਪਹਿਲੇ ਹਫਤੇ 2005। ਇਹ ਕੇਸ 15 ਜੂਨ 2005 ਦਾ ਸੀ, ਜਦੋਂ ਦਿੱਲੀ ਪੁਲਿਸ ਨੇ ਉਹਨਾਂ ਨੂੰ ਆਲਰੇਡੀ ਉਹਨਾਂ ਦੀ ਅਰੈਸਟ ਸ਼ੋਅ ਕਰਕੇ ਤੇ ਉਹ ਦਿੱਲੀ ਪੁਲਿਸ ਦੇ ਰਿਮਾਂਡ ਦੇ ਉੱਤੇ ਸੀ ਜਦੋਂ ਇਹ ਕੇਸ ਇਹ ਸਵਰਨ ਸਿੰਘ ਦੇਸੂ ਮਾਜਰੇ ਨੂੰ ਇਹ 'ਚ ਸਜ਼ਾ ਹੋਈ ਸੀ, ਪਰਵਿੰਦਰ ਸਿੰਘ, ਪਰਮਜੀਤ ਸਿੰਘ, ਇਹਨਾਂ ਨੂੰ ਜਿਹੜੀ ਆ ਜਿਹੜੇ ਇਹ ਕੇਸ ਇਹਨਾਂ ਦੇ ਉੱਤੇ ਚੱਲਿਆ ਸੀ, ਉਹਨਾਂ ਕੋਲੋਂ ਰਿਕਵਰੀਆਂ ਦਿਖਾਈਆਂ ਹੋਈਆਂ ਸੀ ਤੇ ਨਾਲ ਉਹਨਾਂ ਦੀ ਡਿਸਕਲੋਜ਼ਰ ਲਿਖੀ ਸੀ ਵੀ ਅਸੀਂ ਇਹ ਜਿਹੜਾ ਅਸਲਾ ਬਰੂਦ ਸਾਰਾ ਜਗਤਾਰ ਸਿੰਘ ਹਵਾਰੇ ਨੇ ਸਾਨੂੰ ਦਿੱਤਾ ਸੀ। ਪਰ ਉਦੋਂ ਤੇ ਹੁਣ ਤੱਕ ਚਲਾਨ ਆਉਣ ਤੱਕ 120 ਬੀ ਦਾ ਕੋਈ ਵਿੱਚ ਸੈਕਸ਼ਨ ਨਹੀਂ ਸੀ ਲਾਇਆ ਗਿਆ ਤੇ ਚਲਾਨ ਆਉਣ ਤੋਂ ਬਾਅਦ ਤਤਿਮਾ ਚਲਾਨ ਦਿੱਤਾ ਗਿਆ, 120 ਬੀ ਦਾ ਵਾਧਾ ਕੀਤਾ, ਪਰ 120 ਬੀ ਨੂੰ ਪ੍ਰੂਵ ਕਰਨ ਦੇ ਵਾਸਤੇ ਔਨ ਰਿਕਾਰਡ ਕੋਈ ਵੀ ਐਵੀਡੈਂਸ ਨਹੀਂ ਆ ਸਕਿਆ ਤੇ bhai jagtar singh hawara ਦੀ ਇਵਨ ਕੋਈ ਡਿਸਕਲੋਜ਼ਰ ਵੀ ਨਹੀਂ ਲਿਖੀ ਹੋਈ ਸੀ, ਕਿਉਂਕਿ ਉਹਨਾਂ ਦੀ ਅਰੈਸਟ ਹੀ ਥਰੂ ਵੀਸੀ ਪਾਈ ਗਈ, ਨਾ ਤਾਂ ਪੁਲਿਸ ਰਿਮਾਂਡ ਲਿਆ ਗਿਆ ਤੇ ਨਾ ਕੋਈ ਉਹਨਾਂ ਦੀ ਡਿਸਕਲੋਜ਼ਰ ਲਿਖੀ ਗਈ।